ਸਾਡਾ ਵੀ ਅੱਜ ਕੌਮ ਦਾ ਵੱਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨਚਾਰਾਂ ਨੂੰ ਛੱਡ ਕੇ ਉਹਨਾਂ ਕਰਮਜੀਤ ਅਨਮੋਲ ਦੀ ਕੀ ਦੇਣ, ਇੱਕ ਨਚਾਰ ਆ ਉਹ। ਇਹ ਤਾਂ ਸਾਡਾ ਬੇਅੰਤ ਸਿੰਘ ਜੀ, ਇਹ ਤਾਂ ਸਾਡੇ ਰੀਅਲ ਹੀਰੋ ਰਹੇ ਆ, ਰੀਅਲ ਅਸਲੀਅਤ ਦੇ, ਅਸਲੀ ਜ਼ਿੰਦਗੀ ਦੇ ਜਿਹੜੇ ਹੀਰੋ ਰਹੇ। ਇਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ, ਸਾਡੇ ਦਰਬਾਰ ਸਾਹਿਬ ਦਾ ਬਦਲਾ ਲਿਆ, ਸਾਡੀ ਸਿੱਖ ਕੌਮ ਦੀ ਜਿਹੜੀ ਢੱਠੀ ਹੋਈ ਪੱਗ ਆ ਸਾਡੇ ਦੁਬਾਰਾ ਸਿਰ ਤੇ ਰੱਖੀ। ਇਹ ਵੀ ਇੱਕ ਬਦਲੇ ਦਾ ਹਿੱਸਾ ਹੀ ਆ। ਅਸੀਂ ਵੀ ਇਹਨਾਂ ਜ਼ਾਲਮ ਸਰਕਾਰਾਂ ਨੂੰ, ਇਹਨਾਂ ਬੁੱਚੜਾਂ ਨੂੰ ਇਹ ਦਿਖਾਉਣਾ ਹੈ ਵੀ ਭਾਈ ਅਸੀਂ ਇਸ ਸਰਬਜੀਤ ਸਿੰਘ ਖਾਲਸੇ ਦੇ ਨਾਲ ਆ। ਵਾਰ-ਵਾਰ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਵੇਖਿਓ ਕਿਤੇ ਇਹੋ ਜਿਹਾ ਭਾਣਾ ਨਾ ਅਸੀਂ ਵਰਤਾ ਲਈਏ ਵੀ ਕਿਤੇ ਅਸੀਂ ਮੂੰਹ ਦਿਖਾਉਣ ਜੋਗੇ ਨਾ ਹੋਈਏ। ਕੌਮ ਦਾ ਇੱਕ ਬੜਾ ਵੱਡਾ ਮਿਹਣਾ ਬਣ ਜਾਂਦਾ, ਜਿੱਦਾਂ ਮਾਝੇ ਦੇ ਸਿਰ ਤੇ ਬੜਾ ਵੱਡਾ ਕਲੰਕ ਲੱਗਿਆ ਹੋਇਆ, ਕਿਉਂਕਿ ਮਾਝਾ ਹਰੇਕ ਕੁਰਬਾਨੀਆਂ 'ਚ ਅੱਗੇ ਮੋਹਰੀ ਬਣ ਕੇ ਲੜਿਆ ਆ, ਚਾਹੇ 84 ਸੀ ਜਾਂ ਕੁਛ ਵੀ, ਪਰ ਜਿੱਥੇ ਬੀਬੀ ਖਾਲੜਾ ਜੀ ਦੀ ਗੱਲ ਆ ਜਾਂਦੀ ਆ ਤੇ ਉੱਥੇ ਇੱਕ ਉਹਨਾਂ ਨੇ ਕਲੰਕ ਖੱਟਿਆ। ਮੈਨੂੰ ਤਾਂ ਇੱਕ ਗੱਲ ਦੀ ਸਮਝ ਆਉਂਦੀ ਵੀ ਉਹਨਾਂ ਕਰਮਜੀਤ ਅਨਮੋਲ ਉਹਨਾਂ ਨਚਾਰਾਂ ਦੀ ਦੇਣ ਕੀ ਆ? ਉਹ ਤਾਂ ਫਿਲਮਾਂ ਬਣਾਉਂਦੇ ਆ, ਆਪਦੇ ਰੁਪਈਏ ਬਣਾਉਂਦੇ ਆ, ਉਹ ਤਾਂ ਫਿਲਮਾਂ ਬਣਾਉਂਦੇ ਆ, ਕੋਈ ਗਾਣੇ ਕੱਢਦੇ ਉੱਦਾਂ ਦੇ, ਕੋਈ ਲੱਚਰਤਾ ਕਰਦੇ ਆ ਜਾਂ ਕੁਝ ਵੀ ਕਰਦੇ ਆ। ਉਹ ਤਾਂ ਆਪਦੀ ਇੰਡਸਟਰੀ ਕੰਮ ਕਰਦੇ ਆ, ਉਹਦਾ ਤਾਂ ਪੈਸਾ ਕਮਾਉਂਦੇ ਆ। ਉਹਨਾਂ ਦੀ ਕੌਮ ਨੂੰ ਤਾਂ ਕੋਈ ਦੇਣ ਨਹੀਂ ਹੈਗੀ ਵੀ ਕੌਮ ਦੇ ਲਈ ਉਹਨਾਂ ਨੇ ਕੋਈ ਕਾਰਜ ਕਰਿਆ। ਨਚਾਰ ਆ ਜਿਹੜੇ, ਇਹਨਾਂ ਦੇ ਨਾਲ ਦੇਖੋ ਹਰੇਕ ਨਚਾਰ ਆ ਕੇ ਉੱਥੇ ਜਿੱਡੇ ਜਿੱਡੇ ਵੀ ਕਲਾਕਾਰ ਆ, ਮੈਂ ਕਹਿੰਦਾ ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਆ। ਮਹਾਰਾਜ ਇਹ ਵੀ ਕੋਈ ਕਲਾ ਵਰਤਾਉਂਦਾ ਹੈ, ਉਹ ਦੇਖਦਾ ਵੀ ਕੌਣ ਤੁਹਾਡੇ ਨਾਲ ਆ ਤੇ ਕੌਣ ਕਿੱਦਾਂ ਆ। ਉਹਨਾਂ ਨੇ ਤਾਂ ਕੌਮ ਦੇ ਪ੍ਰਤੀ ਆਪਦਾ ਪਹਿਲਾਂ ਹੀ ਬਹੁਤ ਵੱਡਾ ਜਿਹੜਾ ਫਰਜ਼ ਅਦਾ ਕਰਤਾ, ਤਾਂ ਤੁਹਾਨੂੰ ਇਹ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ ਵੀ ਸਾਡੇ ਲਈ ਉਹ ਕੀ ਕਰਨਗੇ। ਜੇ ਇਹ ਵੱਡੇ ਸੋਧੇ ਨਾ ਲੱਗਦੇ ਇਹਨਾਂ ਵੱਡੇ ਮਗਰਮੱਛਾਂ ਦੇ, ਤਾਂ ਹੋ ਸਕਦਾ ਅੱਜ ਨੂੰ ਅਸੀਂ ਵੀ ਨਾ ਹੁੰਦੇ, ਸਾਡੇ ਬਾਪੂ, ਸਾਡੇ ਡੈਡੀ ਹੋਣੀ, ਸਾਡੇ ਚਾਚੇ ਤਾਏ ਵੀ ਉਸ ਸ਼ਹੀਦੀਆਂ ਦਾ ਹਿੱਸਾ ਹੁੰਦੇ, ਉਹ ਵੀ ਮਾਰ ਦਿੱਤੇ ਜਾਂਦੇ ਕਿਤੋਂ ਨਾ ਕਿਤੋਂ ਚੱਕ ਕੇ। ਸ਼ਾਇਦ ਅੱਜ ਜੋ ਨੌਜਵਾਨੀ ਅੱਜ ਹੈਗੀ ਆ, ਸ਼ਾਇਦ ਉਹ ਚੋਂ ਕੁਛ ਕੁ ਪਰਸੈਂਟ ਹੁੰਦੀ।
ਇਲੈਕਸ਼ਨ ਦੇ ਦਿਨ ਚੱਲਦੇ ਪਏ ਨੇ ਤੇ ਫ਼ਰੀਦਕੋਟ ਹਲਕੇ ਤੋਂ ਭਾਈ ਸਰਬਜੀਤ ਸਿੰਘ ਅਮਲੋਹਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਚੋਣ ਅਖਾੜੇ ਦੇ ਵਿੱਚ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਫ਼ਰੀਦਕੋਟ ਹਲਕੇ ਦੇ ਵਿੱਚ ਮੌਜੂਦ ਹੈ ਬਾਈ ਪਰਮਿੰਦਰ ਗਿੱਲ ਹੈ ਮੇਰੇ ਨਾਲ। ਬਾਈ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਸਰਬਜੀਤ ਸਿੰਘ ਖਾਲਸਾ ਤੁਹਾਡੇ ਹਲਕੇ ਦੇ ਵਿੱਚ ਬਤੌਰ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਨੂੰ ਲੈ ਕੇ ਚੋਣ ਅਖਾੜੇ ਦੇ ਵਿੱਚ ਨੇ, ਕੀ ਤੁਸੀਂ ਇਸ ਵਾਰ ਕਿਸ ਤਰੀਕੇ ਦਾ ਸਮਰਥਨ ਦੇਣ ਵਾਸਤੇ ਜਾ ਰਹੇ ਹੋ?
ਬਿਲਕੁਲ ਜੀ ਬਿਲਕੁਲ, ਦੇਖੋ ਪੂਰਾ ਜ਼ੋਰ ਲੱਗਿਆ ਪਿਆ ਆਪਣਾ। ਦੇਖੋ ਕੌਮ ਨੂੰ ਬੜੀ ਵੱਡੀ ਦੇਣ ਆ ਇਸ ਪਰਿਵਾਰ ਦੀ। ਸਰਬਜੀਤ ਸਿੰਘ ਖਾਲਸਾ ਜੀ ਦੇ ਪਿਤਾ ਜੀ ਸ਼ਹੀਦ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ, ਦੇਖੋ ਉਹੀ ਜੂਨ ਦੇ ਮਹੀਨੇ ਆ ਗਏ ਅੱਗੇ, ਠੀਕ ਆ, ਇਹਨਾਂ ਤਪਦੀਆਂ ਲੋਆਂ ਦੇ ਵਿੱਚ ਉੱਥੇ ਬੰਬਾਰੀ ਕੀਤੀ ਗਈ ਹਨਾ, ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਸੀ, ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਉਸ ਦਾ ਬਦਲਾ ਇਹਨਾਂ ਦੇ ਪਿਤਾ ਜੀ ਨੇ ਲਿਆ ਸੀ। ਇੰਦਰਾ ਗਾਂਧੀ ਦੇ ਬਾਡੀਗਾਰਡ ਸੀਗੇ, ਤਾਂ ਇੰਦਰਾ ਗਾਂਧੀ ਦੇ ਵੀ ਮਾਰ ਕੇ ਗੋਲੀਆਂ ਉਹਨਾਂ ਨੂੰ ਮਾਰ ਕੇ ਤੇ ਫਿਰ ਉਸ ਤੋਂ ਬਾਅਦ ਇਹ ਆਪ ਸ਼ਹੀਦ ਹੁੰਦੇ ਆ। ਬਹੁਤ ਵੱਡੀ ਦੇਣ ਸੀ। ਇਹਨਾਂ ਨੇ ਆਪਦੇ ਪਰਿਵਾਰ ਬਾਰੇ ਕੋਈ ਪਰਵਾਹ ਨਹੀਂ ਕੀਤੀ ਵੀ ਮੇਰਾ ਛੋਟਾ ਜਿਹਾ ਬੱਚਾ ਸਰਬਜੀਤ ਸਿੰਘ ਖਾਲਸਾ ਜੀ ਉਦੋਂ 5-4 ਸਾਲ ਦੇ ਹੋਣੇ, 3-4 ਸਾਲ ਦੇ ਹਨਾ, ਵੀ ਇਹਨਾਂ ਨੇ ਕੋਈ ਉਹਦੀ ਪਰਵਾਹ ਨਹੀਂ ਕੀਤੀ। ਤੇ ਸਾਡਾ ਵੀ ਅੱਜ ਕੌਮ ਦਾ ਵੱਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨਚਾਰਾਂ ਨੂੰ ਛੱਡ ਕੇ ਉਹਨਾਂ ਕਰਮਜੀਤ ਅਨਮੋਲ ਦੀ ਕੀ ਦੇਣ, ਇੱਕ ਨਚਾਰ ਆ ਉਹ, ਨਚਾਰਾਂ ਪਿੱਛੇ ਤਾਂ ਅੱਛਾ ਉਹ ਤਾਂ ਇੱਕ ਰੀਲ ਦੇ ਹੀਰੋ ਆ, ਇੱਕ ਫਿਲਮੀ ਹੀਰੋ ਆ, ਡਾਇਲੋਗ ਆ ਉਹਨਾਂ ਦੇ, ਨਾ ਤਾਂ ਸੱਟ ਵੱਜਦੀ ਆ, ਉਹ ਨਾ ਉਹ ਤਾਂ ਐਕਸ਼ਨ ਕਰਦੇ ਆ, ਸਿਰਫ ਉਹਨਾਂ ਦੇ ਐਕਸ਼ਨ ਹੁੰਦੇ ਆ ਤੇ ਉਹਨਾਂ 'ਚ ਨਾ ਤਾਂ ਕੋਈ ਉਹ ਮੰਨ ਲਓ ਉਹਨਾਂ 'ਚ ਇਦਾਂ ਦਾ ਹੁੰਦਾ ਕੋਈ ਜੋਸ਼, ਓਰੀਜਨਲ ਜੋਸ਼ ਹੁੰਦਾ ਜਾਂ ਕੁਛ ਹੁੰਦਾ, ਤੇ ਉਹ ਰੀਲ ਦੇ ਹੀਰੋ ਆ, ਬਣਾਉਟੀ ਹੀਰੋ ਆ। ਤੇ ਇਹ ਤਾਂ ਸਾਡਾ ਬੇਅੰਤ ਸਿੰਘ ਜੀ, ਇਹ ਤਾਂ ਸਾਡੇ ਰੀਅਲ ਹੀਰੋ ਰਹੇ ਆ, ਰੀਅਲ ਅਸਲੀਅਤ ਦੇ ਅਸਲੀ ਜ਼ਿੰਦਗੀ ਦੇ ਜਿਹੜੇ ਹੀਰੋ ਰਹੇ ਆ। ਇਹਨਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ, ਸਾਡੇ ਦਰਬਾਰ ਸਾਹਿਬ ਦਾ ਬਦਲਾ ਲਿਆ, ਸਾਡੀ ਸਿੱਖ ਕੌਮ ਦੀ ਜਿਹੜੀ ਢੱਠੀ ਹੋਈ ਪੱਗ ਆ ਸਾਡੇ ਦੁਬਾਰਾ ਸਿਰ ਤੇ ਰੱਖੀ। ਤੇ ਸਾਡਾ ਕੌਮ ਦਾ ਵੀ ਫਰਜ਼ ਬਣਦਾ, ਜੇ ਅਸੀਂ ਉਹ ਦਰਬਾਰ ਸਾਹਿਬ ਦਾ ਬਦਲਾ ਲਿਆ ਭਾਈ ਬੇਅੰਤ ਸਿੰਘ ਜੀ ਨੇ, ਤਾਂ ਇਹ ਵੀ ਇੱਕ ਬਦਲੇ ਦਾ ਹਿੱਸਾ ਹੀ ਆ। ਅਸੀਂ ਵੀ ਇਹਨਾਂ ਜ਼ਾਲਮ ਸਰਕਾਰਾਂ ਨੂੰ, ਇਹਨਾਂ ਬੁੱਚੜਾਂ ਨੂੰ ਇਹ ਦਿਖਾਉਣਾ ਹੈ ਵੀ ਭਾਈ ਅਸੀਂ ਇਸ ਸਰਬਜੀਤ ਸਿੰਘ ਖਾਲਸੇ ਦੇ ਨਾਲ ਆ। ਡੋਰ ਟੂ ਡੋਰ ਜਿੱਦਾਂ ਅਸੀਂ ਕੱਲ੍ਹ ਵੀ ਸਾਰੇ ਇੱਥੇ ਪ੍ਰਚਾਰ ਕਰਿਆ, ਘਰਾਂ 'ਚ ਵੀ ਗਏ ਆ, ਅੱਜ ਵੀ ਬਹੁਤ ਵੱਡਾ ਕਾਫਲਾ ਜਿੱਦਾਂ ਤੁਸੀਂ ਆਪ ਦੇਖਿਆ ਹੀ ਆ, ਤੇ ਵੱਡੇ ਪੱਧਰ ਦੇ ਉੱਤੇ ਅਸੀਂ ਇੱਥੇ ਆਪਣੇ ਨਗਰ ਪਿੰਡ ਲੰਡੇ ਕੇ ਤੋਂ ਧੱਲੇ ਕੇ ਲੁਹਾਰਾ ਸੀ ਸਾਰੇ ਇਕੱਠੇ ਹੋ ਕੇ ਤੇ ਡਾਲੇ ਗਏ ਆ। ਡਾਲੇ ਤੋਂ ਵੀ ਬਹੁਤ ਵੱਡਾ ਜਿਹੜਾ ਮਾਰਚ ਆ ਮੋਗੇ ਸ਼ਹਿਰ ਦੇ ਵਿੱਚੋਂ ਕੱਢਿਆ ਗਿਆ ਤੇ ਅੱਜ ਕਾਫੀ ਪਿੰਡਾਂ ਦੇ ਵਿੱਚ ਹੋਰ ਵੀ ਜਾਣਾ।
ਮਾਝੇ ਵਾਲਿਆਂ ਦੇ ਮੱਥੇ ਤੇ ਇਹ ਦਾਗ ਲੱਗਾ ਕਿ ਉਹਨਾਂ ਨੇ 19 ਦੇ ਵਿੱਚ ਬੀਬੀ ਖਾਲੜਾ ਨੂੰ ਹਰਾਇਆ ਸੀ। ਰੱਬ ਨਾ ਕਰੇ ਇਹ ਨਾ ਹੋਵੇ ਕਿ ਫਰੀਦਕੋਟ ਵਾਲਿਆਂ ਦੇ ਮੱਥੇ ਦੇ ਉੱਪਰ ਵੀ ਦਾਗ ਲੱਗ ਜਾਵੇ ਕਿ ਉਹਨਾਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੁੱਤ ਨੂੰ ਜਿਤਾਉਣ ਦੇ ਵਿੱਚ ਕੋਈ ਉਹਨੇ ਯਤਨ ਨਹੀਂ ਕੀਤੇ। ਇਸ ਤਰ੍ਹਾਂ ਦੀਆਂ ਕੋਈ ਸੰਭਾਵਨਾਵਾਂ ਵੀ ਮੱਦੇਨਜ਼ਰ ਆ।
ਅਸੀਂ ਬਾਈ ਜੀ ਬਿਲਕੁਲ ਇਹੀ ਵਾਰ-ਵਾਰ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਵੇਖਿਓ ਕਿਤੇ ਇਹੋ ਜਿਹਾ ਭਾਣਾ ਨਾ ਅਸੀਂ ਵਰਤਾ ਲਈਏ ਵੀ ਕਿਤੇ ਅਸੀਂ ਮੂੰਹ ਦਿਖਾਉਣ ਜੋਗੇ ਨਾ ਹੋਈਏ। ਕੌਮ ਦਾ ਇੱਕ ਬੜਾ ਵੱਡਾ ਮਿਹਣਾ ਬਣ ਜਾਂਦਾ, ਜਿੱਦਾਂ ਮਾਝੇ ਦੇ ਸਿਰ ਤੇ ਬੜਾ ਵੱਡਾ ਕਲੰਕ ਲੱਗਿਆ ਹੋਇਆ, ਕਿਉਂਕਿ ਮਾਝਾ ਹਰੇਕ ਕੁਰਬਾਨੀਆਂ 'ਚ ਅੱਗੇ ਮੋਹਰੀ ਬਣ ਕੇ ਲੜਿਆ ਆ, ਚਾਹੇ 84 ਸੀ ਜਾਂ ਕੁਛ ਵੀ, ਪਰ ਜਿੱਥੇ ਬੀਬੀ ਖਾਲੜਾ ਜੀ ਦੀ ਗੱਲ ਆ ਜਾਂਦੀ ਆ ਤੇ ਉੱਥੇ ਇੱਕ ਉਹਨਾਂ ਨੇ ਕਲੰਕ ਖੱਟਿਆ। ਤਾਂ ਇੱਥੇ ਸਾਨੂੰ ਇਹ ਵੀ ਕਿਤੇ ਨਾ ਕਿਤੇ ਡਰ ਰਿਹਾ ਤੇ ਇਸ ਕਰਕੇ ਅਸੀਂ ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਦੇਖਿਓ ਕਿਤੇ ਆਪਾਂ ਫਰੀਦਕੋਟ ਹਲਕਾ ਵੀ ਆਪਣੇ ਮੱਥੇ ਤੇ ਕੋਈ ਵੀ ਇਹੋ ਜਿਹਾ ਕਲੰਕ ਨਾ ਲਵਾ ਲਈਏ ਕਿ ਲੋਕ ਸਾਨੂੰ ਮਿਹਣਾ ਮਾਰਦੇ ਰਹਿਣ ਰਹਿੰਦੀ ਦੁਨੀਆ ਤੱਕ ਵੀ ਤੁਸੀਂ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਜੀ ਦੀ ਐਡੀ ਵੱਡੀ ਕੁਰਬਾਨੀ ਰਹੀ ਆ ਤੇ ਯਾਰ ਤੁਸੀਂ ਉਹਨੂੰ ਜਿਤਾ ਨਹੀਂ ਸਕੇ, ਤੁਸੀਂ ਉਹਦੇ ਨਾਲ ਖੜ ਨਹੀਂ ਸਕੇ।
ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜ ਰਹੇ ਨੇ ਤੇ ਇੱਕ ਪਾਸੇ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਨੇ ਤੇ ਇੱਕ ਪਾਸੇ ਕਰਮਜੀਤ ਅਨਮੋਲ ਹੈ। ਤੇ ਕਰਮਜੀਤ ਅਨਮੋਲ ਨੂੰ ਸਪੋਰਟ ਕਰਨ ਵਾਸਤੇ ਸਾਰੀ ਫਿਲਮ ਇੰਡਸਟਰੀ, ਸਾਰੇ ਕਲਾਕਾਰ, ਗੀਤਕਾਰ ਫਰੀਦਕੋਟ ਦੇ ਵਿੱਚ ਆ ਕੇ ਆਪਾ ਝੋਕਦੇ ਨਜ਼ਰ ਆਉਂਦੇ ਆ ਤੇ ਦੂਜੇ ਪਾਸੇ ਜਿਹੜੇ ਪੰਥ ਦੇ ਨੁਮਾਇੰਦੇ ਆ ਕਿ ਸਰਬਜੀਤ ਸਿੰਘ ਅਮਲੋਹਾ ਨੂੰ ਸਪੋਰਟ ਕਰਦੇ ਆ ਤੁਹਾਡੇ ਮੁਤਾਬਕ?
ਭਾਜੀ ਮੈਨੂੰ ਤਾਂ ਇੱਕ ਗੱਲ ਦੀ ਸਮਝ ਆਉਂਦੀ ਵੀ ਉਹਨਾਂ ਕਰਮਜੀਤ ਅਨਮੋਲ ਉਹਨਾਂ ਨਚਾਰਾਂ ਦੀ ਦੇਣ ਕੀ ਆ? ਉਹ ਤਾਂ ਫਿਲਮਾਂ ਬਣਾਉਂਦੇ ਆ, ਆਪਦੇ ਰੁਪਈਏ ਬਣਾਉਂਦੇ ਆ, ਉਹ ਤਾਂ ਫਿਲਮਾਂ ਬਣਾਉਂਦੇ ਆ, ਕੋਈ ਗਾਣੇ ਕੱਢਦੇ ਉਦਾਂ ਦੇ, ਕੋਈ ਲੱਚਰਤਾ ਕਰਦੇ ਆ ਜਾਂ ਕੁਝ ਵੀ ਕਰਦੇ ਆ, ਉਹ ਤਾਂ ਆਪਦੀ ਇੰਡਸਟਰੀ ਕੰਮ ਕਰਦੇ ਆ, ਉਹਦਾ ਤਾਂ ਪੈਸਾ ਕਮਾਉਂਦੇ ਆ। ਉਹਨਾਂ ਦੀ ਕੌਮ ਨੂੰ ਤਾਂ ਕੋਈ ਦੇਣ ਨਹੀਂ ਹੈਗੀ ਵੀ ਕੌਮ ਦੇ ਲਈ ਉਹਨਾਂ ਨੇ ਕੋਈ ਕਾਰਜ ਕਰਿਆ। ਤੇ ਐਦੋਂ ਵੱਡਾ ਮੇਰੇ ਖਿਆਲ ਕੌਮ ਦੇ, ਮੇਰੇ ਖਿਆਲ ਨਹੀਂ ਵੀ ਐਡਾ ਵੱਡਾ ਸਾਡੇ ਸਿੱਖ ਕੌਮ ਦੇ ਉੱਤੇ ਕਿਸੇ ਦਾ ਕੋਈ ਅਹਿਸਾਨ ਹੋਊਗਾ, ਮੈਂ ਨਹੀਂ ਮੰਨਦਾ ਵੀ ਐਡਾ ਅਹਿਸਾਨ ਕਿਸੇ ਨੇ ਕਰਿਆ ਹੋਊਗਾ। ਸਾਡੇ ਦਰਬਾਰ ਸਾਹਿਬ ਦਾ ਜੇ ਬਦਲਿਆ ਲਿਆ ਬਹੁਤ ਵੱਡੀ ਗੱਲ ਹੈ, ਕਿਉਂਕਿ ਜੇ ਭਾਈ ਬੇਅੰਤ ਸਿੰਘ ਜੀ ਸ਼ਹੀਦ ਆ, ਉਹ ਨਾ ਬਦਲਾ ਲੈਂਦੇ ਦਰਬਾਰ ਸਾਹਿਬ ਦਾ, ਤਾਂ ਅੱਜ ਸਰਬਜੀਤ ਸਿੰਘ ਖਾਲਸੇ ਨੂੰ ਕੀ ਲੋੜ ਸੀ ਪਿੰਡਾਂ ਦੇ ਵਿੱਚ ਭਾਈ ਤੁਰੇ ਫਿਰਨ ਦੀ, ਧੁੱਪਾਂ ਦੇ ਵਿੱਚ ਗੇੜੇ ਕੱਢਣ ਦੀ? ਉਹ ਤਾਂ ਅੱਜ ਕਿਸੇ ਵਧੀਆ ਰੈਂਕ ਦੇ ਉੱਤੇ ਅਫਸਰ ਹੁੰਦੇ, ਅੱਜ ਉਹਨਾਂ ਦੀਆਂ ਵੀ ਕਾਰਾਂ ਕੋਠੀਆਂ ਤਕੜੀਆਂ ਹੁੰਦੀਆਂ, ਉਹ ਵੀ ਆਪਦੇ ਪਰਿਵਾਰ ਬਾਰੇ ਜੇ ਸੋਚ ਲੈਂਦੇ। ਪਰ ਉਹਨਾਂ ਨੇ ਆਪਦੇ ਪਰਿਵਾਰ ਬਾਰੇ ਨਹੀਂ ਸੋਚਿਆ, ਉਹਨਾਂ ਨੇ ਕੌਮ ਬਾਰੇ ਸੋਚਿਆ। ਤੇ ਅੱਜ ਕੌਮ ਨੂੰ ਵੀ ਉਹਨਾਂ ਬਾਰੇ ਸੋਚਣ ਦਾ ਫਰਜ਼ ਬਣਦਾ, ਉਹਨਾਂ ਨੂੰ ਵੱਡੀ ਲੀਡ ਕਰਾ ਕੇ ਇੱਕ ਜਿਤਾਉਣ ਦਾ ਸਾਡਾ ਫਰਜ਼ ਬਣਦਾ। ਜੇ ਅਸੀਂ ਜਿਤਾਈਏ ਤੇ ਇਹਨਾਂ ਨੂੰ ਅਕਲ ਆਵੇ ਮਾੜੀ ਮੋਟੀ। ਇਹ ਨਚਾਰ ਆ ਜਿਹੜੇ, ਇਹਨਾਂ ਦੇ ਨਾਲ ਦੇਖੋ ਹਰੇਕ ਨਚਾਰ ਆ ਕੇ ਉੱਥੇ ਜਿੱਡੇ ਜਿੱਡੇ ਵੀ ਕਲਾਕਾਰ ਆ, ਮੈਂ ਕਹਿੰਦਾ ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਆ। ਮਹਾਰਾਜ ਇਹ ਵੀ ਕੋਈ ਕਲਾ ਵਰਤਾਉਂਦਾ ਹੈ, ਉਹ ਦੇਖਦਾ ਵੀ ਕੌਣ ਤੁਹਾਡੇ ਨਾਲ ਆ ਤੇ ਕੌਣ ਕਿੱਦਾਂ ਆ। ਜੇ ਮੰਨ ਲਓ ਸਾਨੂੰ ਬੜੀ ਵੱਡੀ ਨਾ ਇੱਕ ਤਰਾਸਦੀ ਹੁੰਦੀ ਆ, ਮੈਂ ਤੁਹਾਨੂੰ ਘਟਨਾ ਦੱਸਦਾ। ਕੱਲ੍ਹ ਜਿੱਦਾਂ ਅਸੀਂ ਡੋਰ ਟੂ ਡੋਰ ਲੋਕਾਂ ਨੂੰ ਵੋਟਾਂ ਲਈ ਕਹਿੰਦੇ ਫਿਰਦੇ ਸੀ ਵੀ ਭਾਈ ਆਹ ਦੇਣਾ ਤੇ ਆਪਾਂ ਇਹ ਕਰਨਾ ਹਨਾ, ਕਹਿੰਦੇ ਵੀ ਕੀ ਕਰੂਗਾ ਭਾਈ, ਆ ਸਾਡੀ ਆਹ ਗਲੀ ਨਹੀਂ ਸਾਡੀ ਪੱਕੀ ਹੋਈ, ਜਾਂ ਸਾਡੀਆਂ ਕੋਈ ਕਰੇ ਸਾਡੀਆਂ ਤਾਰਾਂ ਇਦਾਂ ਕੋਈ ਕੁਛ ਕਰੇ। ਤਾਂ ਮੈਨੂੰ ਬੜਾ ਮਨ ਦੇ ਵਿੱਚ ਵੈਰਾਗ ਆਇਆ ਵੀ ਯਾਰ ਜਿਹੜੇ ਤੁਹਾਡੇ ਤੁਸੀਂ ਲੀਡਰ ਚੁਣੇ ਆ, ਉਹਨਾਂ ਨੂੰ ਤਾਂ ਲੱਖਾਂ ਕਰੋੜਾਂ ਦੀਆਂ ਫੰਡਿੰਗਾਂ ਆਉਂਦੀਆਂ ਹਨਾ, ਪੈਸਾ ਆਉਂਦਾ, ਉਹ ਤਾਂ ਫੇਰ ਤੁਹਾਡਾ ਕੁਛ ਨਹੀਂ ਕਰਦੇ, ਤੁਹਾਨੂੰ ਲੁੱਟਦੇ ਹਰੇਕ ਵਾਰ। ਉਹਨਾਂ ਕੋਲੇ ਤਾਂ ਉਦੋਂ ਕੋਈ ਅਹੁਦਾ ਵੀ ਨਹੀਂ ਸੀ, ਉਹਨਾਂ ਕੋਲੇ ਤਾਂ ਉਹ ਤਾਂ ਨਾ ਕਿਸੇ ਇਲੈਕਸ਼ਨ 'ਚ ਸੀ, ਨਾ ਕੋਈ ਮੰਤਰੀ ਸੀ, ਨਾ ਕੋਈ ਸੰਤਰੀ ਸੀ। ਉਹਨਾਂ ਨੇ ਤਾਂ ਐਡਾ ਵੱਡਾ ਆਪਦਾ ਪਹਿਲਾਂ ਹੀ ਫਰਜ਼ ਅਦਾ ਕਰਤਾ। ਉਹਨਾਂ ਨੇ ਤਾਂ ਕੌਮ ਦੇ ਪ੍ਰਤੀ ਆਪਦਾ ਪਹਿਲਾਂ ਹੀ ਬਹੁਤ ਵੱਡਾ ਜਿਹੜਾ ਫਰਜ਼ ਅਦਾ ਕਰਤਾ। ਤਾਂ ਤੁਹਾਨੂੰ ਇਹ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ ਵੀ ਸਾਡੇ ਲਈ ਉਹ ਕੀ ਕਰਨਗੇ, ਉਹ ਤਾਂ ਕੱਖ ਵੀ ਨਹੀਂ ਨਾ ਕਰਨ ਭਾਵੇਂ ਦੀ, ਪਰ ਇੱਦਾਂ ਹੋ ਨਹੀਂ ਸਕਦਾ ਉਹ ਸਾਡੀ ਕੌਮ ਦੇ ਲਈ ਜਾਂ ਸਾਡੀ ਪੰਜਾਬੀਅਤ ਲਈ ਉਹ ਨਾ ਕੁਛ ਕਰਨ। ਪਰ ਜੇ 1% ਅਸੀਂ ਸੋਚ ਕੇ ਦੇਖੀਏ, ਉਹ ਕੱਖ ਵੀ ਨਾ ਕਰਨ ਭਾਵੇਂ ਦੀ, ਪਰ ਉਹਨਾਂ ਨੇ ਬਹੁਤ ਕੁਛ ਕਰਤਾ ਸਾਡੇ ਲਈ। ਸਾਨੂੰ ਤਾਂ ਵੀ ਉਹਨਾਂ ਨਾਲ ਕੋਈ ਗਿਲਾ ਨਹੀਂ, ਭਾਵੇਂ 1% ਵੀ ਉਹ ਜਿੱਤ ਕੇ ਭਾਵੇਂ ਕੁਛ ਨਾ ਕਰਨ, ਪਰ ਸਾਨੂੰ ਉਹਨਾਂ ਨਾਲ ਕੋਈ ਗਿਲਾ ਨਹੀਂ ਹੋਣਾ ਚਾਹੀਦਾ। ਮੈਂ ਉਹਦੇ ਪਰਸਨਲੀ ਮੇਰਾ ਓਪੀਨੀਅਨ ਆ ਇਹ ਵੀ ਸਾਨੂੰ ਤਾਂ ਉਹਦੇ ਨਾਲ ਕੋਈ ਭਾਈ ਗਿਲਾ ਨਹੀਂ ਤੇ ਲੋਕਾਂ ਨੂੰ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤਾਂ ਬੜੀ ਵੱਡੀ ਆਪਦਾ ਪਰਿਵਾਰ ਵਾਰਤਾ, ਆਪਣੀ ਪਤਨੀ ਵਾਰਤੀ, ਆਪਣਾ ਆਪ ਵਾਰਤਾ, ਆਪਣਾ ਛੋਟਾ ਜਿਹਾ ਬੱਚਾ ਲਵਾਰਸ ਛੱਡਤਾ ਹਨਾ। ਕਿਹਦੇ ਕਿਹਦੇ ਆਸਰੇ ਛੱਡਿਆ ਸਾਡੇ ਲੋਕਾਂ ਲਈ? ਹੋ ਸਕਦਾ ਜੇ ਮੰਨ ਲਓ ਉਦੋਂ ਇੰਦਰਾ ਗਾਂਧੀ ਦਾ ਸੋਧਾ ਸਾਡੇ ਵੀਰ ਸਤਵੰਤ ਬੇਅੰਤ ਸਿੰਘ ਹੁਣੀ ਨਾ ਲਾਉਂਦੇ, ਤਾਂ ਉਧਰੋਂ ਬੇਅੰਤਾ ਬੁੱਚੜ ਵੀ ਬੜਾ, ਜਿਹੜਾ ਦੂਜਾ ਬੇਅੰਤਾ ਬੁੱਚੜ ਠੀਕ ਆ, ਉਹਨੇ ਵੀ ਬੜਾ ਕਹਿਰ ਕਮਾਇਆ ਸੀਗਾ। ਆ ਸਾਡੇ ਪੰਜਾਬ ਦੇ ਘਰਾਂ ਘਰਾਂ ਚੋਂ ਨੌਜਵਾਨ ਚੱਕ ਚੱਕ ਮਾਰੇ ਸੀ। ਮੈਂ ਕਹਿੰਦਾ ਜੇ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਦੀ ਪੂਰੀ ਜਿੰਨੇ ਵੀ ਇਹਨਾਂ ਦੀ ਟੀਮ ਸੀਗੀ, ਇਹਨਾਂ ਵੱਲੋਂ ਉਸ ਇੱਕ ਬੇਅੰਤੇ ਦਾ ਸੋਧਾ ਲਾਇਆ ਗਿਆ ਜਿਨ੍ਹਾਂ ਨੇ ਸਾਡੀ ਨੌਜਵਾਨੀ ਚੱਕ ਚੱਕ ਮਾਰੀ, ਤੇ ਇੱਕ ਸਾਡੇ ਬੇਅੰਤ ਸਿੰਘ ਜੀ ਸ਼ਹੀਦ ਜਿਹੜੇ ਹਨਾ ਸਿਰਮੌਰ ਸ਼ਹੀਦ ਹੋਏ ਸਾਡੇ, ਉਹਨਾਂ ਵੱਲੋਂ ਦਰਬਾਰ ਸਾਹਿਬ ਦਾ ਬਦਲਾ ਲਿਆ ਗਿਆ, ਇੰਦਰਾ ਗਾਂਧੀ ਦਾ ਸੋਧਾ ਲਾਇਆ ਗਿਆ। ਤੇ ਜੇ ਇਹ ਵੱਡੇ ਸੋਧੇ ਨਾ ਲੱਗਦੇ ਇਹਨਾਂ ਵੱਡੇ ਮਗਰਮੱਛਾਂ ਦੇ, ਤਾਂ ਹੋ ਸਕਦਾ ਅੱਜ ਨੂੰ ਅਸੀਂ ਵੀ ਨਾ ਹੁੰਦੇ, ਸਾਡੇ ਬਾਪੂ, ਸਾਡੇ ਡੈਡੀ ਹੋਣੀ, ਸਾਡੇ ਚਾਚੇ ਤਾਏ ਵੀ ਉਸ ਸ਼ਹੀਦੀਆਂ ਦਾ ਹਿੱਸਾ ਹੁੰਦੇ, ਉਹ ਵੀ ਮਾਰ ਦਿੱਤੇ ਜਾਂਦੇ ਕਿਤੋਂ ਨਾ ਕਿਤੋਂ ਚੱਕ ਕੇ। ਸ਼ਾਇਦ ਅੱਜ ਜੋ ਨੌਜਵਾਨੀ ਅੱਜ ਹੈਗੀ ਆ, ਸ਼ਾਇਦ ਉਹ ਚੋਂ ਕੁਛ ਕੁ ਪਰਸੈਂਟ ਹੁੰਦੀ।
ਸਾਨੂੰ ਇਹ ਚੀਜ਼ਾਂ ਸੋਚਣੀਆਂ ਪੈਣੀਆਂ।
ਜਦੋਂ ਵੀ ਕੋਈ ਅਦਾਕਾਰ, ਫਿਲਮਕਾਰ ਗਰਾਊਂਡ ਤੇ ਆ ਕੇ ਜਾਂ ਇੱਕ ਪਬਲਿਕ ਫਿਗਰ, ਪਬਲਿਕ ਫੇਸ ਬਣਨ ਦਾ ਯਤਨ ਕਰਦਾ, ਤਾਂ ਉਸ ਵਕਤ ਆਮ ਕਰਕੇ ਲੋਕਾਂ ਦੇ ਸਵਾਲ ਹੁੰਦੇ ਆ, ਸੰਨੀ ਦਿਓਲ ਦੀ ਤਰਜ਼ ਤੇ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਉਹਨੂੰ ਬਣਾਇਆ ਸੀ ਐਮਪੀ, ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਇਹ ਜਿਹੜੇ ਲੋਕ ਹੁੰਦੇ ਨੇ ਕੇਵਲ ਚੰਦ ਦਿਨਾਂ ਵਾਸਤੇ, ਚੰਦ ਮਹੀਨਿਆਂ ਵਾਸਤੇ ਹੁੰਦੇ ਆ, ਤੇ ਉਸ ਤੋਂ ਬਾਅਦ ਜਿਹੜਾ ਗਰਾਊਂਡ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ। ਲੱਗਦਾ ਕਿ ਜਿਸ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਨਹੀਂ ਸੀ ਲੱਭਿਆ, ਤੇ ਇਸੇ ਤਰ੍ਹਾਂ ਲੋਕ ਕਹਿੰਦੇ ਕਿ ਕਰਮਜੀਤ ਅਨਮੋਲ ਨੂੰ ਜੇ ਜਿਤਾਤਾ ਤੇ ਫ਼ਰੀਦਕੋਟ ਦੇ ਵਿੱਚੋਂ ਗਰਾਊਂਡ ਤੇ ਕਰਮਜੀਤ ਅਨਮੋਲ ਵੀ ਨਜ਼ਰ ਨਹੀਂ ਆਊਗਾ।
ਬਿਲਕੁਲ ਜੀ, ਉਹ ਆਪਣੀ ਫਿਲਮ ਇੰਡਸਟਰੀ ਛੱਡਦੇ ਨਹੀਂ, ਉਹ ਛੱਡਦੇ ਨਹੀਂ। ਜੋ ਉਹਨਾਂ ਦਾ ਤਾਲਮੇਲ ਆ, ਜੋ ਉਹਨਾਂ ਦੀ ਫਿਲਮ ਇੰਡਸਟਰੀ ਆ, ਜੋ ਉਹਨਾਂ ਦਾ ਬੇਸ ਬਣਿਆ ਹੋਇਆ, ਸੰਨੀ ਦਿਓਲ ਦਾ ਲੈ ਕੇ ਲਾ ਲਓ, ਠੀਕ ਆ, ਉਹ ਤਾਂ ਵੜਿਆ ਹੀ ਨਹੀਂ। ਤਾਂ ਉਹ ਜਿੱਦਾਂ ਹੁਣ ਇੱਕ ਅੱਜ ਕੱਲ੍ਹ ਬੜਾ ਉਹ ਚੱਲਦਾ ਆ, ਠੀਕ ਆ, ਦੋ ਕੁ ਲਾਈਨਾਂ ਚਾਰ ਚੱਲਦੀਆਂ ਵੀ ਪਾਕਿਸਤਾਨ ਚੱਲ ਜੀ, ਪਾਕਿਸਤਾਨ ਭਾਵੇਂ ਚੱਲ ਜੀ, ਪਰ ਵੇਖੀ ਕਿਤੇ ਗੁਰਦਾਸਪੁਰ ਜਾਂ ਪੰਜਾਬ ਨਾ ਚੱਲ ਜੀ ਕਿਤੇ, ਵੀ ਲੋਕ ਤੇਰੇ ਨਾਲ ਮਾੜੀ ਕਰਨਗੇ, ਵੀ ਲੋਕਾਂ ਨੇ ਤੈਨੂੰ ਬਹੁਮਤ ਨਾਲ ਜਿਤਾਇਆ ਸੀ ਉੱਥੋਂ, ਠੀਕ ਆ। ਤੇ ਇਹ ਜਿਹੜੇ ਐਕਟਰ ਉਕਟਰ ਹੁੰਦੇ ਆ, ਇਹ ਤੁਹਾਡਾ, ਮੈਂ ਤਾਂ ਅੱਜ ਇਹੀ ਗੱਲ ਕਹਿਣਾ ਵੀ ਤੁਸੀਂ ਫੈਨ ਜਿਹੜੇ ਨਾ ਇਹਨਾਂ ਐਕਟਰਾਂ ਦੇ ਨਾ ਬਣਿਆ ਕਰੋ। ਅਸੀਂ ਐਕਟਰਾਂ ਦੇ ਫੈਨ ਬਣਦੇ ਆ, ਪਰ ਜਿਹੜੇ ਅਸਲ 'ਚ ਯੋਧੇ ਆ, ਜਿਹੜੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਰੱਖਦੇ। ਅਸੀਂ ਆ ਬਨਾਉਟੀ ਜਿਹੜੇ ਐਕਟਰ ਹੈਗੇ ਆ, ਠੀਕ ਆ, ਇਹੋ ਜਿਹੇ ਕਰਮਜੀਤ ਅਨਮੋਲ ਵਰਗੇ ਹੋ ਗਏ ਜਾਂ ਸੰਨੀ ਦਿਓਲ ਵਰਗੇ ਹੋ ਗਏ, ਕੀ ਕਰਦੇ ਇਹਨਾਂ ਨਲਕੇ ਪੱਟ ਤੇ ਉੱਤੇ ਇਹਨਾਂ ਦੇ ਨਲਕੇ ਰੱਖੇ ਹੁੰਦੇ, ਜਿਨ੍ਹਾਂ ਨੇ ਉਹਨਾਂ ਮਗਰਮੱਛਾਂ ਦੀਆਂ ਜੜ੍ਹਾਂ ਪੱਟਤੀਆਂ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਯਾਦ ਕਰਦੇ? ਉਹਨਾਂ ਨੂੰ ਕਿਉਂ ਨਹੀਂ ਤੁਸੀਂ ਉਹ ਚੇਤੇ ਰੱਖਦੇ? ਉਹ ਤੁਹਾਡੇ ਅਸਲ ਹੀਰੋ ਉਹ ਹੋਣੇ ਚਾਹੀਦੇ ਆ, ਨਾ ਕਿ ਇਹ ਬਣਾਉਟੀ ਐਕਟਰ ਹੋਣੇ ਚਾਹੀਦੇ ਆ। ਤੁਹਾਡੇ ਅਸਲ ਤੁਸੀਂ ਰੀਲਾਂ ਦੇ ਹੀਰੋ ਨਾ ਵੇਖੋ, ਤੁਸੀਂ ਰੀਅਲ ਹੀਰੋ ਵੇਖੋ। ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਜਿਨ੍ਹਾਂ ਨੇ ਜੇਲ੍ਹਾਂ ਚੋਂ ਏਡੀਆਂ ਏਡੀਆਂ ਸੁਰੰਗਾਂ ਪੱਟਤੀਆਂ, ਜਿਨ੍ਹਾਂ ਨੇ ਮੁੱਖ ਮੰਤਰੀਆਂ ਦੇ ਇੱਥੇ ਸੋਧੇ ਲਾ ਦਿੱਤੇ ਗਏ, ਉਹ ਬੇਅੰਤ ਸਿੰਘ ਜੀ ਸ਼ਹੀਦ ਸਾਡੇ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਾ ਦਿੱਤਾ, ਠੀਕ ਆ, ਇਹ ਸਾਡੇ ਅਸਲ 'ਚ ਹੀਰੋ ਆ।
ਜੀ, ਖਾਸ ਕਰ ਮੁੱਖ ਮਕਸਦ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਫ਼ਰੀਦਕੋਟ ਹਲਕੇ ਦੇ ਉੱਪਰ ਵੱਡੀ ਨਜ਼ਰਸਾਨੀ ਬਣੀ ਹੋਈ ਹੈ, ਪਰ ਦੇਖਣਾ ਹੋਵੇਗਾ, ਲੋਕਾਂ ਦੇ ਵੱਲੋਂ ਮੰਨਿਆ ਜਾ ਰਿਹਾ ਕਿ ਫ਼ਰੀਦਕੋਟ ਦੇ ਵਿੱਚੋਂ ਜਿਹੜਾ ਅਸਲ ਹੀਰੋ ਹੈ ਉਹ ਭਾਈ ਸਰਬਜੀਤ ਸਿੰਘ ਹੈ, ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ ਹੈ। ਤੇ ਦੂਜੇ ਪਾਸੇ ਫਿਲਮੀ ਹੀਰੋ ਲਗਾਤਾਰ ਫਿਲਮੀ ਇੰਡਸਟਰੀ ਦੇ ਨਾਲ ਗਰਾਊਂਡ ਤੇ ਉਹ ਵੀ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ ਤਮਾਮ ਸਾਰੀਆਂ ਸਿਆਸੀ ਧਿਰਾਂ ਦੇ ਵਾਸਤੇ, ਪਰ ਇਹ ਵੀ ਇੱਕ ਨਿਗਾਹ ਕੇਂਦਰਿਤ ਰਹੇਗੀ ਕਿ ਕਿਹੜੀ ਧਿਰ ਵਾਸਤੇ ਕਿਸ ਤਰੀਕੇ ਦਾ ਸਮਰਥਨ ਗਰਾਊਂਡ ਤੋਂ ਲੋਕਾਂ ਦਾ, ਆਵਾਮ ਦਾ ਮਿਲਦਾ ਨਜ਼ਰ ਆਉਂਦਾ ਹੈ, ਖਾਸ ਕਰ ਫ਼ਰੀਦਕੋਟ ਵਾਸੀਆਂ ਦਾ। ਇਸੇ ਮਸਲੇ ਦੇ ਬਾਬਤ ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।